ਆਹ ਲਾਈਟ ਮਾਰਦੇ ਸਾਨੂੰ
ਉਹ ਪਿੱਛੇ ਨਾ ਡਿੱਗ ਪਿਓ ਯਾਰ।
ਲਾਈਟ ਮਾਰ।
ਇੱਧਰ ਆਇਆ ਯਾਰ, ਕਿਤੇ ਐਵੇਂ ਨੁਕਸਾਨ ਹੋ ਜਾਏਗਾ।
ਸਾਈਡ ਮਾਰ ਕੇ ਦਿਖਾ ਦਿਓ।
ਹੈ।
ਇਹ ਸਾਡਾ ਗੁਰੂ ਘਰ ਹੈ, ਠੀਕ ਹੈ ਜੀ। ਇੱਥੇ ਵੀ ਪਾਣੀ ਹੈ ਤੇ ਇੱਕ ਸਾਡਾ ਇੱਧਰ ਜਿਹੜਾ ਬੰਨ੍ਹ ਆ ਨਾ, ਸਾਨੂੰ ਇੱਕ ਉਹ ਚਾਹੀਦਾ, ਠੀਕ ਹੈ ਜੀ।
ਹਾਂ ਹਾਂ
ਤੇ
ਗੁਰੂ ਪਾਣੀ ਡੁੱਬਿਆ, ਗੁਰੂ ਪਾਣੀ ਡੁੱਬਿਆ।
ਸਾਈਡ ਸਾਈਡਾਂ ਤੇ ਪਾਣੀ ਆ।
ਅੱਛਾ।
ਬਸ ਥੋੜਾ ਫਰਕ ਰਹਿ ਗਿਆ ਤੇ ਅਸੀਂ ਫਿਰ ਉਹ ਬੰਨ ਉਧਰ ਨੂੰ ਰੋੜਿਆ ਵਾ।
ਅੱਛਾ।
ਹਾਂਜੀ।
ਠੀਕ ਹੈ। ਨਹੀਂ ਹੁਣ
ਤੇ ਜਿੰਨੀ ਵੀ ਸਾਡੀ ਮਦਦ ਹੋ ਸਕੇ ਤੇ ਤੁਸੀਂ
ਦੱਸੋ ਕੀ ਚਾਹੀਦਾ?
ਸਰ, ਸਾਨੂੰ ਇੱਥੇ ਨਾ ਇੱਕ ਜਨਰੇਟਰ ਦੀ ਪ੍ਰੋਬਲਮ ਹੈ, ਗੁਰੂ ਘਰ ਜਨਰੇਟਰ ਨਹੀਂ ਹੈਗਾ ਜੀ।
ਅੱਛਾ, ਹੋਰ?
ਹਾਂਜੀ, ਇਹ ਜ਼ਿਆਦਾ ਪ੍ਰੋਬਲਮ। ਹੁਣ ਹਨੇਰਾ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ। ਜਿੱਦਾਂ ਇਹ ਟੁੱਲੂ ਪੰਪ ਮਿਲ ਜਾਣ, ਹਾਂਜੀ, ਜਾਂ ਟੁੱਲੂ ਪੰਪ ਮਿਲ ਜਾਣ ਥੋੜੇ ਸਾਨੂੰ।
ਕਿੰਨੇ ਚਾਹੀਦੇ ਟੁੱਲੂ ਪੰਪ?
ਚਾਰ ਕੁ ਮਿਲ ਜਾਣ ਜੀ ਪਾਣੀ।
ਆ ਖੜੇ ਲੱਗੀ।
ਹਾਂਜੀ ਹਾਂਜੀ ਹਾਂਜੀ
ਯਾਰ, ਟੁੱਲੂ ਪੰਪ
ਸਵੇਰੇ ਲਿਆ ਦੇਣੇ।
ਤੇ ਇੱਕ ਇੱਕ ਜਨਰੇਟਰ।
ਇੱਕ ਜਨਰੇਟਰ।
ਇੱਕ ਜਨਰੇਟਰ, ਕਿਲੋ ਲਾਈਟ
ਦਸ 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 ਦਸ
ਕਿੰਨੇ ਕਿੰਨੇ ਦਾ? ਦਸ ਕਿਲੋ। ਹਾਂਜੀ, ਜਨਰੇਟਰ ਫਿਰ ਮਿਲ ਜਾਏਗਾ।
ਹਾਂਜੀ, ਠੀਕ ਹੈ ਜੀ। ਥੋੜਾ
ਜਨਰੇਟਰ ਫਿਰ ਅੱਜ
ਤੁਸੀਂ ਆਪਣਾ ਨੰਬਰ ਲੈ ਲਓ।
ਹਾਂਜੀ, ਮੈਂ ਨੰਬਰ
ਨਹੀਂ ਹੈਗਾ, ਹੈਗਾ ਨੰਬਰ।
ਤੇ ਇੱਕ ਆਪਾਂ ਪਾਣੀ ਲੈਂਦਿਆਂ ਸਾਰ ਹੀ ਇਹ ਬੰਨ ਦਾ ਕੰਮ ਸ਼ੁਰੂ ਕਰਨਾ ਆ। ਜਦੋਂ ਪਾਣੀ ਲੈ ਗਿਆ, ਆਪਾਂ ਬੰਨ ਦਾ ਕੰਮ ਸ਼ੁਰੂ ਕਰਨਾ ਆ।
ਜਦੋਂ ਬੰਦ ਦਾ ਕੰਮ, ਇੱਕ ਐਂ ਕਰੀ, ਜਦੋਂ ਬੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਨੇ, ਮੈਨੂੰ ਦੱਸ ਦੀ ਟੈਲੀਫੋਨ, ਮੈਂ ਜੀਸੀਬੀ, ਫੋਕਲੇਨ ਤੇ ਟਰੈਕਟਰ ਭੇਜ ਦੂੰਗਾ।
ਹਾਂਜੀ, ਆਪਾਂ ਨਾ ਕਣਕਾਂ ਬੀਜ ਕੇ ਉਦੋਂ ਹੀ ਬੰਨ ਦਾ ਕੰਮ ਜਿਹੜਾ ਸ਼ੁਰੂ ਕਰ ਦੇਣਾ ਸਿਆਲ ਸਿਆਲ ਦੇ ਵਿੱਚ।
ਇਹ ਕਰਨ ਥੋੜ੍ਹੀ permission ਲੈ ਲਿਓ।
ਕਿਉਂ ਜੀ, ਜੇ ਬੰਨ ਬਾਜੇ ਨਾ ਤੇ ਫੇਰ ਸਾਰਾ ਸਾਡਾ ਇਲਾਕਾ ਸੇਫ ਹੁੰਦਾ ਹਾਂਜੀ, ਕੋਈ ਨਹੀਂ, ਸਾਡੀ ਤੁਸੀਂ ਹੈਲਪ ਕਰਿਓ ਬੰਨ ਦੇ ਵਿੱਚ।
ਉਹ ਕਰਦੇ। ਨਹੀਂ ਨਹੀਂ, ਉਹ ਆਪਾਂ ਕਰਾਂਗੇ, ਆਪਾਂ ਜੋ ਜਿੰਨਾ ਕਰ ਸਕਦੇ ਹਾਂ ਆਪਾਂ ਚਲੋ ਨਹੀਂ, ਉਹ ਤਾਂ ਪੱਕਾ ਕਰ। ਇੱਕ ਇੱਥੇ ਤੁਹਾਨੂੰ ਇੱਕ ਨਾ ਮੱਛਰ ਵਾਲੀ ਸਪਰੇਅ ਕਰਾਓ ਯਾਰ।
ਕਰਾ ਕਰਾ ਦਿੰਦੇ।
ਹੈਂ? ਕਿਉਂਕਿ ਇੱਥੇ ਰਾਤ ਨੂੰ ਮੱਛਰ ਬਹੁਤ ਹੋਣਾ।
ਆਈ ਲੜ ਕੇਵਲ
ਵਾਹਿਗੁਰੂ ਜੀ, ਬੰਨ ਦੀ ਸੇਵਾ
ਬਾਰਾਂ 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 ਆਪਣੇ ਬੰਦੇ ਨਾਲ ਆਇਓ, ਜਨਰੇਟਰ ਜਨਰੇਟਰ ਬਣ ਜਾਏਗਾ।
ਹਾਂ ਹਾਂਜੀ, ਆਈ ਲੱਖ
ਤੁਹਾਨੂੰ ਹੀ ਮਿਲਣ ਆਏ, ਤੁਸੀਂ ਗੱਲ ਸੁਣਨ ਆਏ ਜੀ।
ਹਾਂ ਹਾਂ।
ਆਪਾਂ ਜਦੋਂ ਬੰਨ ਦੀ ਗੱਲ ਸ਼ੁਰੂ ਕਰਨੀ ਆ, ਆਪਾਂ ਆਪਾਂ ਇਹਨਾਂ ਨੂੰ ਮਿਲਣਾ ਪੈਂਦਾ।
ਆ ਭਾਜੀ ਨੂੰ ਮਿਲਣਾ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਅਕਾਲੀ ਦਲ ਦੇ ਪ੍ਰਧਾਨ।
ਠੀਕ ਆ, ਆਪਾਂ ਇਹਨਾਂ ਨੂੰ ਮਿਲਾਂਗੇ, ਇਹ ਤੁਹਾਡੇ ਤੇ ਗੱਲ
ਮੈਨੂੰ ਟਾਲ ਕਰ ਦੇਣਗੇ ਨਾਲ ਦੇ ਨਾਲ, ਫਿਰ ਅਸੀਂ ਆਪਾਂ ਤੁਹਾਨੂੰ।
ਠੀਕ ਜੀ, ਠੀਕ ਜੀ।
ਆਓ ਜੀ।
ਆਹ ਲਾਈਟ ਮਾਰਦੇ ਸਾਨੂੰ ਮਾੜੀ।
ਉਹ ਪਿੱਛੇ ਨਾ ਡਿੱਗ ਪਿਓ ਯਾਰ।
ਲਾਈਟ ਮਾਰ।
ਇੱਧਰ ਆਇਆ ਯਾਰ, ਕਿਤੇ ਐਵੇਂ ਨੁਕਸਾਨ ਹੋ ਜਾਏਗਾ।
ਸਾਈਡ ਮਾਰ ਕੇ ਦਿਖਾ ਦਿਓ।
ਹੈ।
ਇਹ ਸਾਡਾ ਗੁਰੂ ਘਰ ਹੈ, ਠੀਕ ਹੈ ਜੀ। ਇੱਥੇ ਵੀ ਪਾਣੀ ਹੈ ਤੇ ਇੱਕ ਸਾਡਾ ਇੱਧਰ ਜਿਹੜਾ ਬੰਨ੍ਹ ਆ ਨਾ, ਸਾਨੂੰ ਇੱਕ ਉਹ ਚਾਹੀਦਾ, ਠੀਕ ਹੈ ਜੀ।
ਹਾਂ ਹਾਂ
ਤੇ
ਗੁਰੂ ਪਾਣੀ ਡੁੱਬਿਆ, ਗੁਰੂ ਪਾਣੀ ਡੁੱਬਿਆ।
ਸਾਈਡ ਸਾਈਡਾਂ ਤੇ ਪਾਣੀ ਆ।
ਅੱਛਾ।
ਬਸ ਥੋੜਾ ਫਰਕ ਰਹਿ ਗਿਆ ਤੇ ਅਸੀਂ ਫਿਰ ਉਹ ਬੰਨ ਉਧਰ ਨੂੰ ਰੋੜਿਆ ਵਾ।
ਅੱਛਾ।
ਹਾਂਜੀ।
ਠੀਕ ਹੈ।
ਨਹੀਂ ਹੁਣ
ਤੇ ਜਿੰਨੀ ਵੀ ਸਾਡੀ ਮਦਦ ਹੋ ਸਕੇ ਤਾਂ ਤੁਸੀਂ
ਦੱਸੋ ਕੀ ਚਾਹੀਦਾ?
ਸਰ, ਸਾਨੂੰ ਇੱਥੇ ਨਾ ਇੱਕ ਜਨਰੇਟਰ ਦੀ ਪ੍ਰੋਬਲਮ ਹੈ, ਗੁਰੂ ਘਰ ਜਨਰੇਟਰ ਨਹੀਂ ਹੈਗਾ ਜੀ।
ਅੱਛਾ, ਹੋਰ?
ਹਾਂਜੀ, ਇਹ ਜ਼ਿਆਦਾ ਪ੍ਰੋਬਲਮ, ਹੁਣ ਹਨੇਰਾ ਇੱਥੇ ਕੋਈ ਪਤਾ ਨਹੀਂ ਲੱਗਦਾ ਜੀ। ਜਿੱਦਾਂ ਇਹ ਟੁੱਲੂ ਪੰਪ ਮਿਲ ਜਾਣ, ਹਾਂਜੀ, ਜਾਣੀ ਟੁੱਲੂ ਪੰਪ ਮਿਲ ਜਾਣ ਥੋੜੇ ਸਾਨੂੰ।
ਕਿੰਨੇ ਚਾਹੀਦੇ ਟੁੱਲੂ ਪੰਪ?
ਚਾਰ ਕੁ ਮਿਲ ਜਾਣ ਜੀ ਪਾਣੀ।
ਆ ਖੜੇ ਲੱਗੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਟੁੱਲੂ ਪੰਪ
ਫਿਰ ਲਿਆ ਦੇਣੇ।
ਤੇ ਇੱਕ ਇੱਕ ਜਨਰੇਟਰ।
ਇੱਕ ਜਨਰੇਟਰ, ਦਸ
ਇੱਕ ਜਨਰੇਟਰ।
ਕਿੰਨੇ ਕਿੰਨੇ ਦਾ?
ਦਸ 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 ਦਸ। ਹਾਂਜੀ।
ਜਨਰੇਟਰ ਫਿਰ ਮਿਲ ਜਾਏਗਾ।
ਹਾਂਜੀ, ਠੀਕ ਹੈ ਜੀ। ਥੋੜਾ
ਜਨਰੇਟਰ ਫਿਰ ਅੱਜ ਤੁਸੀਂ ਕਹਿੰਦੇ
ਨੰਬਰ ਲੈ ਲਓ।
ਹਾਂਜੀ, ਮੈਂ ਨੰਬਰ
ਨਹੀਂ ਹੈਗਾ, ਹੈਗਾ ਨੰਬਰ।
ਤੇ ਇੱਕ ਆਪਾਂ ਪਾਣੀ ਲੈਂਦਿਆਂ ਸਾਰ ਹੀ ਇਹ ਬੰਨ ਦਾ ਕੰਮ ਸ਼ੁਰੂ ਕਰਨਾ ਆ। ਜਦੋਂ ਪਾਣੀ ਲੈ ਗਿਆ, ਆਪਾਂ ਬੰਨ ਦਾ ਕੰਮ ਸ਼ੁਰੂ ਕਰਨਾ ਆ।
ਜਦੋਂ ਬੰਦ ਦਾ ਕੰਮ, ਇੱਕ ਐਂ ਕਰੀ, ਜਦੋਂ ਬੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਨੇ, ਮੈਨੂੰ ਦੱਸ ਦੀ ਟੈਲੀਫੋਨ, ਮੈਂ ਜੀਸੀਬੀ, ਫੋਕਲੇਨ ਤੇ ਟਰੈਕਟਰ ਭੇਜ ਦੂੰ।
ਹਾਂਜੀ, ਆਪਾਂ ਨਾ ਕਣਕਾਂ ਬੀਜ ਕੇ ਉਦੋਂ ਹੀ ਬੰਨ ਦਾ ਕੰਮ ਜਿਹੜਾ ਸ਼ੁਰੂ ਕਰ ਦੇਣਾ ਸਿਆਲ ਸਿਆਲ ਦੇ ਵਿੱਚ।
ਇੱਕ ਨੂੰ ਥੋੜ੍ਹੀ permission ਲੈ ਲਿਓ।
ਕਿਉਂ ਜੀ, ਜੇ ਬੰਨ ਬਾਜੇ ਨਾ ਤੇ ਫੇਰ ਸਾਰਾ ਸਾਡਾ ਇਲਾਕਾ ਸੇਫ ਹੁੰਦਾ।
ਉਹ ਕਰਦੇ। ਨਹੀਂ, ਉਹ ਆਪਾਂ ਕਰਾਂਗੇ, ਆਪਾਂ ਜੋ ਜਿੰਨਾ ਕਰ ਸਕਦੇ ਹਾਂ ਆਪਾਂ
ਹਾਂਜੀ, ਕੋਈ ਨਹੀਂ, ਸਾਡੀ ਤੁਸੀਂ ਹੈਲਪ ਕਰਿਓ ਬੰਨ ਦੇ ਵਿੱਚ।
ਚਲੋ ਨਹੀਂ, ਉਹ ਤਾਂ ਪੱਕਾ ਕਰ। ਇੱਕ ਇੱਥੇ ਤੁਹਾਨੂੰ ਇੱਕ ਨਾ ਮੱਛਰ ਵਾਲੀ ਸਪਰੇਅ ਕਰਾਓ ਯਾਰ।
ਕਰਾ ਕਰਾ ਦਿੰਦੇ।
ਹੈਂ? ਕਿਉਂਕਿ ਇੱਥੇ ਰਾਤ ਨੂੰ ਮੱਛਰ ਬਹੁਤ ਹੋਣਾ।
ਮੈਂ ਹੀ ਲੜ ਕੇ
ਵਾਹਿਗੁਰੂ ਜੀ, ਬੰਨ ਤਿਆਰ
ਬਾਰਾਂ ਬਾਰਾਂ
ਹਾਂ ਹਾਂਜੀ ਹਾਂਜੀ।
ਆਪਣੇ ਬੰਦੇ ਨਾਲ ਲਾਇਓ, ਜਨਰੇਟਰ ਜਨਰੇਟਰ ਮਿਲ ਜਾਏਗਾ।
ਸਾਨੂੰ ਹੀ ਮਿਲਣ ਆਏ, ਤੁਸੀਂ ਗੱਲ ਸੁਣਨ ਆਏ ਜੀ।
ਹਾਂ ਹਾਂ।
ਆਪਾਂ ਜਦੋਂ ਬੰਨ ਦੀ ਗੱਲ ਸ਼ੁਰੂ ਕਰਨੀ ਆ, ਆਪਾਂ ਆਪਾਂ ਇਹਨਾਂ ਨੂੰ ਮਿਲਣਾ ਪੈਣਾ।
ਆ ਭਾਜੀ ਨੂੰ ਮਿਲਣਾ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਅਕਾਲੀ ਦਲ ਦੇ ਪ੍ਰਧਾਨ।
ਠੀਕ ਆ। ਆਪਾਂ ਇਹਨਾਂ ਨੂੰ ਮਿਲਾਂਗੇ, ਇਹ ਤੁਹਾਡੇ ਤੇ
ਮੈਨੂੰ ਨਾਲ ਕਰ ਦੇਣਗੇ, ਨਾਲ ਦੇ ਨਾਲ ਫਿਰ ਅਸੀਂ ਆਪਾਂ ਤੁਹਾਨੂੰ।
ਠੀਕ ਜੀ, ਠੀਕ ਜੀ।
ਆਓ ਜੀ।